ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਹਰ ਸੰਗਤ ਜੀਓ, ਅੱਜ panjjeth ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਘਣਕਪੁਰ ਵਾਸੀ ਦਾ ਜੋ ਜਨਮ ਦਿਹਾੜਾ ਹੈ, ਅਵਤਾਰ ਦਿਹਾੜਾ ਹੈ, ਲੱਖ ਲੱਖ ਵਧਾਈਆਂ ਹੋਣ ਜੀ। ਹਰ ਸੰਗਤ ਜੀਓ, ਆਪ ਜੀ ਨਾਲ ਹਰ ਬਾਣੀ ਸਾਂਝੀ ਕਰਨ ਜਾ ਰਹੇ ਹਾਂ ਜੀ ਕਿ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਘਣਕਪੁਰ ਵਾਸੀ ਦਾ ਜਿਹੜਾ ਅਕਸਰ ਹੀ ਬੋਲਿਆ ਜਾਂਦਾ ਹੈ ਕਿ ਉਹਦਾ ਕੋਈ ਮਾਤਾ ਪਿਤਾ ਨਹੀਂ ਹੈ। ਮਾਤਾ ਪਿਤਾ ਮਹਾਰਾਜ ਸ਼ੇਰ ਸਿੰਘ ਜੀ ਦਾ ਹੈ। ਹਰ ਬਾਣੀ ਰਾਹੀਂ ਆਪ ਜੀ ਨਾਲ ਇਹ ਸਾਂਝੀ ਕਰਨ ਜਾ ਰਹੇ ਹਾਂ ਜੀ। ਬੜੇ ਧਿਆਨ ਦੇ ਨਾਲ ਇਹ ਹਰ ਬਾਣੀ ਸਰਵਣ ਕਰਨੀ ਜੀ, ਕਿਉਂਕਿ ਸਮਾਂ ਸੈਕਟਰੀ ਸਾਹਿਬ ਨੇ ਥੋੜਾ ਦਿੱਤਾ ਤੇ ਹਰ ਬਾਣੀ ਮੈਂ ਪੜ੍ਹਨੀ ਹੈ ਬਸ, ਤੇ ਵਿਚਾਰ ਤੁਸੀਂ ਆਪ ਕਰੀ ਜਾਣਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪਣੀ ਖੇਲ ਆਪ ਰਚਾਈ, ਜਾਮਾ ਧਾਰ ਲਿਆ ਅਵਤਾਰਾ, ਮਾਤ ਪਿਤਾ ਨਾ ਪਾਵੇ ਸਾਰਾ, ਸਾਚਾ ਹਿੱਤਾ ਸੁਤ ਦੁਲਾਰਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪਣਾ ਭੇਵ ਆਪ ਖੁਲਾਰਾ। ਹਰ ਸੰਗਤ ਜੀ, ਉਹ ਹਰ ਬਾਣੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਹੀ ਚੱਲ ਰਹੀ ਆ, ਸਮਝਾਉਣਾ ਕੀ ਰਹੀ ਆ ਹਰ ਬਾਣੀ। ਅਚਰਜ ਵਰਤੇ ਕੀ ਕਾਰ, ਬਾਲ ਅਵਸਥਾ ਖੇਲ ਅਪਾਰ। ਨਾ ਕੋਈ ਜਾਣੇ ਨਾ ਕੋਈ ਪਛਾਣੇ, ਕੀ ਵਰਤੇ ਵਰਤਾਰ। ਏਕਾ ਜਾਣਨ ਬਾਲ ਅਣਜਾਣਾ, ਜਿਸ ਸੰਗ ਕੀਆ ਸਰਬ ਪਿਆਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪ ਉਠਾਏ ਸੱਚ ਆਪਣੇ ਦੁਲਾਰ। ਬਾਲ ਅਵਸਥਾ ਬਾਲ ਅਣਜਾਣਾ, ਨਾ ਕੋਈ ਕਰੇ ਹਰ ਪਛਾਣਾ। ਪ੍ਰਭ ਅਬਿਨਾਸੀ ਪਹਿਰਿਆ ਬਾਣਾ, ਕਲ ਯੁਗ ਅੰਤਮ ਚੇਸ ਸਤਜੁਗ ਸਾਚਾ ਮਾਰਗ ਲਾਣਾ, ਸਾਰੰਗ ਧਰ ਭਗਵਾਨ ਬੀਠਲਾ ਆਪ ਅਖਵਾਣਾ। ਕਲਯੁਗ ਜੀਵ ਕੌੜ ਰੀਠਲਾ ਭੰਨ ਬਖਾਣਾ, ਏਕਾ ਰੰਗ ਮਜੀਠਲਾ ਗੁਰ ਸਿੱਖਾਂ ਆਪ ਚੜਾਣਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪ ਕਰਾਏ ਵਰਤਾਏ ਆਪਣਾ ਭਾਣਾ। ਬਾਲ ਅਵਸਥਾ ਬਾਲੀ ਬੁੱਧ, ਕੋਈ ਨਾ ਜਾਣੇ ਹਰ ਕੀ ਸੁਧ। ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਜੀ ਬਾਲ ਅਵਸਥਾ ਦੇ ਵਿੱਚ ਜਦੋਂ ਸੀ, ਆਪ ਬਣਾਏ ਆਪਣੀ ਬਿਧ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਏਕਾ ਘਰੇ ਏਕਾ ਕਰੇ ਘਰ ਮਾਪਿਆਂ ਰੋ ਰੋ ਜਿੱਦ। ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਬਾਰੇ ਇਹ ਹਰ ਬਾਣੀ ਜੋ ਸਮਝਾਉਣਾ ਕਰ ਰਹੀ ਹੈ ਜੀ। ਰੋਵੇ ਰੋ ਰੋ ਕਰੇ ਪੁਕਾਰੇ, ਸੰਤ ਜਨਾਂ ਨੂੰ ਵਾਜਾਂ ਮਾਰੇ। ਆਓ ਚੱਲ ਸੱਚ ਦਵਾਰੇ, ਪ੍ਰਭ ਅਬਨਾਸੀ ਜਾਮਾ ਧਾਰੇ। ਕਿਉਂ ਸੁੱਤੇ ਪੈਰ ਪਸਾਰੇ, ਕਲ ਜੁਗ ਹੋਈ ਰੈਣ ਅੰਧਿਆਰੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਪੁਰੀ ਕਨਕ ਵਸੇ ਧਾਮ ਨਿਆਰੇ। ਰੋਣਾ ਕੁਰਲਾਵਣਾ ਸੰਤ ਜਨਾਂ ਨੂੰ ਆਪ ਜਗਾਵਣਾ, ਮਾਤਾ ਤਾਪੋ ਲੋਰੀਆਂ ਦੇ ਚੁੱਪ ਕਰਾਵਣਾ, ਜਵੰਦ ਸਿੰਘ ਦੇ ਹੱਥ ਫੜਾਵਣਾ। ਜਦੋਂ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਛੇ ਮਹੀਨੇ ਦੀ ਆਯੂ ਸੀ, ਇਹ ਹਰ ਬਾਣੀ ਦੇ ਵਿੱਚ ਦਰਜ ਹੈ। ਪਿਤਾ ਪੂਤ ਭੇਵ ਨਾ ਪਾਵਨਾ, ਦੇ ਬਾਜੀਆਂ ਬਾਲ ਵਰਚਾਵਣਾ। ਜਨ ਭਗਤਾਂ ਪ੍ਰਭ ਸਾਚੇ ਊ ਸੋਹੰਗ ਸਾਚਾ ਗੀਤ ਸੁਣਾਵਣਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਨ ਸੰਤਾਂ ਪਕੜ ਗਲੇ ਲਗਾਵਣਾ। ਮਾਤਾ ਤਾਪੋ ਗਲ ਲਗਾਏ, ਲੋਰੀਆਂ ਦੇ ਪੂਤ ਸਮਝਾਏ। ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਅਵਤਾਰ ਧਾਰਿਆ ਸੀ। ਨਾ ਰੋ ਮੇਰੀ ਕੁੱਖ ਦੇ ਜਾਏ, ਪ੍ਰਭ ਅਬਨਾਸੀ ਮੁਖ ਭਵਾਏ। ਸੰਤਾਂ ਵੱਲ ਨਿਗਾਹ ਰਖਾਏ, ਆਓ ਸੰਤੋ ਮਿਲੋ ਹਰ ਗਲ ਲਗਾਏ। ਝੂਠੀ ਮਾਇਆ ਪਈ ਕੁਰਲਾਏ, ਗੁਰ ਸਿੱਖ ਸਾਚੇ ਪੂਤ ਪਿਤਾ ਆਪ ਬਣ ਜਾਏ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਤੇਰਾ ਭੇਵ ਕੋਈ।
ਨਾ ਪਾਏ। ਬਾਲ ਅਵਸਥਾ ਨਿੱਕਾ ਬਾਲਾ, ਕਿਆ ਕੋਈ ਜਾਣੇ ਕਿਹਾ ਪਛਾਣੇ, ਪ੍ਰਭ ਕੀ ਚੱਲੇ ਮਾਤ ਚਾਲਾ। ਕਿਆ ਕੋਈ ਜਾਣੇ ਕਿਆ ਪਛਾਣੇ, ਪ੍ਰਭ ਕੀ ਚੱਲੇ ਮਾਤ ਚਾਲਾ। ਆਪਣੀ ਖੇਲ ਆਪੇ ਜਾਣੇ, ਵਿੰਗੀਆਂ ਟੇਢੀਆਂ ਮਾਰੇ ਛਾਲਾਂ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦਰ ਘਰ ਸੁੱਤਿਆਂ ਸੁਰਤ ਸੰਭਾਲਾ। ਸੋਇਆ ਉਠਾਇਆ ਸ਼ਬਦ ਸੁਨਾਇਆ, ਕਿਉ ਸੌ ਕੇ ਵਕਤ ਗਵਾਇਆ। ਪ੍ਰਭ ਅਬਨਾਸੀ ਫੇਰਾ ਪਾਇਆ, ਕਣਕਪੁਰੀ ਵਿੱਚ ਡੇਰਾ ਲਾਇਆ। ਪਿਤਾ ਜਵੰਦ ਸਿੰਘ ਨਾਮ ਅਖਵਾਇਆ, ਮਾਤਾ ਤਾਬੋ ਜਿਸ ਗੋਦ ਉਠਾਇਆ। ਪੂਰਨ ਭਾਗੋ ਉਠੋ ਸੰਤੋ, ਪ੍ਰਭ ਅਬਨਾਸੀ ਵਿੱਚ ਮਾਤ ਦੇ ਆਇਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਗੁਰ ਸਿੱਖਾਂ ਪਾਏ ਗਲ ਸੋਹੰਗ ਮਾਲਾ। ਬਾਲ ਅਵਸਥਾ ਬਾਲ ਬਾਲੀ ਪ੍ਰਗਟ ਹੋਇਆ, ਸ੍ਰਿਸ਼ਟ ਸਬਾਈ ਆਪੇ ਵਾਲੀ। ਸਾਚੀ ਘਾਲ ਜਨ ਭਗਤਾਂ ਘਾਲੀ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਘਰ ਦਰ ਘਰ ਸੁੱਤਿਆਂ ਸੁਰਤ ਸੰਭਾਲੀ। ਕਣਕਪੁਰੀ ਕਣਕਪੁਰ ਵਿੱਚ ਡੇਰਾ ਲਾਇਆ, ਪਿਤਾ ਜਵੰਦ ਸਿੰਘ ਨਾਮ ਅਖਵਾਇਆ। ਮਾਤਾ ਤਾਬੋ ਜਿਸ ਗੋਦ ਉਠਾਇਆ। ਪੂਰਨ ਭਾਗੋ ਉਠੋ ਸੰਤੋ, ਪ੍ਰਭ ਅਬਨਾਸੀ ਵਿੱਚ ਮਾਤ ਦੇ ਆਇਆ। ਸੁਣੋ ਸਾਚਾ ਰਾਗੋ ਦਿਵਸ ਰੈਨ, ਰੈਣ ਦਿਵਸ ਏਕਾ ਰਾਗ ਉਪਜਾਇਆ। ਪ੍ਰਭ ਅਬਨਾਸੀ ਚਰਨੀ ਲਾਗੋ, ਮਾਨ ਤਾਨ ਜਗਤ ਗਵਾਇਆ। ਪ੍ਰਭ ਹੰਸ ਬਣਾਏ ਕਾਗੋਂ, ਛੇਵੇਂ ਮਹੀਨੇ ਚਰਨ ਟਿਕਾਇਆ। ਇਸ ਸਮੇਂ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਛੇ ਮਹੀਨੇ ਦੀ ਆਯੂ ਸੀ। ਛੇਵੇਂ ਮਹੀਨੇ ਚਰਨ ਟਿਕਾਇਆ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਨ ਸੰਤਾਂ ਬੈਠਾ ਰਾਤ ਕਾਇਆ। ਹਰ ਸੰਗਤ ਜੀਓ, ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਤੇ ਮਹਾਰਾਜ ਸ਼ੇਰ ਸਿੰਘ ਇਹ ਇੱਕ ਹੀ ਹਨ, ਇਹ ਦੋ ਨਹੀਂ ਹਨ, ਕਿਉਂਕਿ ਮਹਾਰਾਜ ਸ਼ੇਰ ਸਿੰਘ ਘਣਪੁਰ ਵਾਸੀ ਦੇ ਮਿਤਾ ਮਾਤਾ ਪਿਤਾ ਵੀ ਮਾਤਾ ਤਾਬੋ ਜੀ ਤੇ ਪਿਤਾ ਜਵੰਦ ਸਿੰਘ ਸਨ, ਤੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇ ਵੀ ਮਾਤਾ ਜਿਹੜੇ ਤਾਬੋ ਜੀ ਤੇ ਪਿਤਾ ਜਵੰਦ ਸਿੰਘ ਸਨ। ਇਹ ਦੋ ਨਹੀਂ, ਇਹ ਇੱਕ ਹੀ ਹਨ, ਜਿਹੜਾ ਕਿ ਇਹ ਅਕਸਰ ਹੀ ਕਿਹਾ ਜਾਂਦਾ ਹੈ ਕਿ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦਾ ਕੋਈ ਮਾਤਾ ਪਿਤਾ ਨਹੀਂ ਹੈ। ਹਾਂ ਸੰਗਤ ਜੀਓ, ਇਹ ਹਰ ਬਾਣੀ ਆਪ ਜੀ ਨਾਲ ਸਾਂਝੀ ਕੀਤੀ ਹੈ ਜੀ, ਤੇ ਇਹ ਆਪ ਹੀ ਆਪਾਂ ਵਿਚਾਰ ਕਰੀਏ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਰ ਸੰਗਤ ਜੀਓ, ਬੇਨਤੀ ਨੂੰ ਪ੍ਰਵਾਨ ਕਰਨਾ। ਕੁਝ ਗੁਰਸਿੱਖ ਦਾ ਟਾਈਮ ਜਿਹੜਾ ਹੈ ਉਹ ਰਹਿ ਗਿਆ ਹੈ ਟਾਈਮ ਦੀ ਘਾਟ ਕਰਕੇ। ਉਹਨਾਂ ਦੇ ਮੈਂ ਨਾਮ ਬੋਲਦਿਆਂ ਭਾਈ ਤਰਲੋਕ ਸਿੰਘ ਜੀ ਭਾੜੂ ਚੱਕ, ਸੁਖਵੰਤ ਸਿੰਘ ਜੀ ਬੱਲ, ਸੁਖਦੇਵ ਸਿੰਘ ਜੀ ਸਰਸਾ, ਸੁਰਜੀਤ ਸਿੰਘ ਜੀ ਕੈਨੇਡਾ ਔਰ ਬਲਵਿੰਦਰ ਸਿੰਘ ਜੀ ਅਲੜਪਿੰਡੀ। ਇਹ ਪੰਜ ਗੁਰਸਿੱਖਾਂ ਨੂੰ ਚਾਰ ਵਜੇ ਪਹਿਲੇ ਸਮੇਂ ਹੀ ਟਾਈਮ ਦਿੱਤਾ ਜਾਊਗਾ, ਜੇ ਇਹਨਾਂ ਸ਼ਬਦ ਪੜ੍ਹਨੇ ਹੋਣਗੇ ਤੇ ਜੇ ਇਹਨਾਂ ਹੋਰ ਕੋਈ ਵਿਚਾਰ ਰੱਖਣਾ ਹੋਵੇ ਸ਼ਬਦਾਂ ਵਾਲੇ ਆਪਾਂ ਅੱਗੇ ਲੈ ਆਵਾਂਗੇ। ਤੇ ਮਾਫ ਕਰਨਾ, ਅਸੀਂ ਤੁਹਾਨੂੰ ਟਾਈਮ ਇਸ ਟਾਈਮ ਨਹੀਂ ਦੇ ਸਕੇ। ਆਓ ਬਾਬਾ ਜੀ।